ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਆਹ ਡਿਜ਼ਾਈਨ ਬਣਾ ਰਹੀ ਸੀ। ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਸੀ ਆਪਾਂ, ਤੇ ਆਪਾਂ ਉਲਟੀ ਸਿਲਾਈ ਬਣਾਈ ਜਾਂਦੇ ਸੀ। ਇਹ 'ਚ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਆਪਾਂ ਉਲਟੇ ਬਣਾਉਣੇ ਆ। ਤੇ ਮੈਂ ਡਿਜ਼ਾਈਨ ਪਾਈ ਜਾਂਦੀ ਸੀ ਤਾਂ ਮੈਂ ਕਿਹਾ ਚੱਲ ਆਪਾਂ ਇਸੇ ਤੇ ਹੀ ਬਣਾ ਦਿੰਨੇ ਆ। ਤੇ ਹੋਰ ਜੀ, ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ। ਤੇ ਚਲੋ ਜੀ, ਆਪਾਂ ਆਹ ਸਿਲਾਈ ਕਰ ਲਈ ਆ ਕੰਪਲੀਟ। ਆਪਾਂ ਆ ਗਏ ਸਿੱਧੇ ਪਾਸੇ ਜੀ। ਇੱਧਰ ਆਪਾਂ ਪਾਵਾਂਗੇ ਦੋ ਕੁੰਡੇ ਉਲਟੇ, ਤਿੰਨ ਕੁੰਡੇ ਆਪਾਂ ਬਣਾਵਾਂਗੇ ਸਿੱਧੇ। ਹੁਣ ਆਪਾਂ ਫਿਰ ਤੋਂ ਆ ਗਏ ਜੀ ਉਲਟੇ ਪਾਸੇ। ਉਲਟੇ ਪਾਸੇ ਫਿਰ ਤੋਂ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਜੀ।
ਆਹ ਵਾਲੀ ਸਿਲਾਈ ਵੀ ਆਪਾਂ ਉਲਟੀ ਸਾਈਡ ਤੋਂ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਸਿੱਧੇ ਪਾਸੇ ਤੋਂ ਆਪਾਂ ਦੋ ਕੁੰਡੇ ਉਲਟੇ ਤੇ ਤਿੰਨ ਕੁੰਡੇ ਸਿੱਧੇ ਬਣਾਉਣੇ ਆ। ਉਲਟੀ ਸਾਈਡ ਤੋਂ ਦੋ ਕੁੰਡੇ ਸਿੱਧੇ ਤੇ ਤਿੰਨ ਕੁੰਡੇ ਉਲਟੇ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਹੁਣ ਆਪਾਂ ਪਾਵਾਂਗੇ ਡਿਜ਼ਾਈਨ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਆਪਾਂ ਇੱਥੇ ਤੇ ਵਲ ਪਾਵਾਂਗੇ ਸਿਲਾਈ ਤੇ। ਆਹ ਕੁੰਡਾ ਆਪਾਂ ਉਤਾਰ ਲਵਾਂਗੇ ਤੇ ਆਹ ਦੋ ਕੁੰਡੇ ਆ ਜਿਹੜੇ ਇਹਨਾਂ ਦਾ ਦੋਵਾਂ ਦਾ ਆਪਾਂ ਇੱਕ ਕਰ ਦਾਂਗੇ। ਆਹ ਵਾਲਾ ਕੁੰਡਾ ਉੱਪਰ ਦੀ ਉਲਟਾ ਦਾਂਗੇ। ਇੱਥੇ ਸਾਡੇ ਕੋਲ ਦੋ ਕੁੰਡੇ ਬਣ ਗਏ ਜੀ। ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ। ਅਸੀਂ ਇੱਧਰ ਵੀ ਰੱਖ ਸਕਦੇ ਹਾਂ ਧਾਗਾ ਤੇ ਨਹੀਂ ਇਸ ਤਰ੍ਹਾਂ ਵਲ ਪਾ ਕੇ ਆਹ ਕੁੰਡਾ ਉਤਾਰ ਲਾਂਗੇ। ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ।
ਇੱਥੇ ਆਪਾਂ ਇਸ ਤਰ੍ਹਾਂ ਕਰਕੇ ਇਹ ਕੁੰਡੇ ਘਟਾ ਦੇਣੇ ਆ। ਧਾਗਾ ਅੱਗੇ ਕਰਕੇ ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਸਿਲਾਈ ਤੇ ਵਲ ਪਾਵਾਂਗੇ। ਆਹ ਵਾਲਾ ਕੁੰਡਾ ਤਾਰ ਲਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਆਹ ਵਾਲਾ ਕੁੰਡਾ ਆਪਾਂ ਉੱਪਰੋਂ ਦੀ ਉਲਟਾ ਦਾਂਗੇ। ਫਿਰ ਤੋਂ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇਸ ਤਰ੍ਹਾਂ ਸਿਲਾਈ ਤੇ ਵਲ ਪਾਵਾਂਗੇ। ਆਹ ਕੁੰਡਾ ਤਾਰ ਲਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਵਾਂਗੇ ਇਸ ਤਰ੍ਹਾਂ ਸਿਲਾਈ ਪਾ ਕੇ। ਆਹ ਵਾਲਾ ਕੁੰਡਾ ਉੱਪਰ ਦੀ ਉਲਟਾ ਦਾਂਗੇ, ਫਿਰ ਦੋ ਕੁੰਡੇ ਉਲਟੇ ਬਣਾ ਲਾਂਗੇ। ਹੁਣ ਆਪਾਂ ਆ ਗਏ ਉਲਟੇ ਪਾਸੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਇਆ। ਆਹ ਜਿਹੜਾ ਕੁੰਡਾ ਇਹਨੂੰ ਆਪਾਂ ਦੋ ਵਾਰੀ ਬਣਾ ਲਾਂਗੇ। ਫਿਰ ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਉਲਟਾ ਕੁੰਡਾ ਆਹ ਜਿਹੜਾ ਵਲ ਪਾਇਆ ਸੀ ਕੁੰਡਾ ਇਹਨੂੰ ਆਪਾਂ ਦੋ ਕੁੰਡੇ ਬਣਾ ਲਾਂਗੇ ਇਹਦੇ। ਸਾਡੇ ਕੋਲ ਤਿੰਨ ਕੁੰਡੇ ਪੂਰੇ ਹੋ ਗਏ ਆਪਣੇ ਆਹ ਵਾਲੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਇੱਕ ਕੁੰਡਾ ਉਲਟਾ, ਦੋ ਕੁੰਡੇ, ਇੱਕ ਕੁੰਡਾ। ਫਿਰ ਜਿਹੜਾ ਵਲ ਪਾਇਆ ਹੋਇਆ ਕੁੰਡਾ ਅਸੀਂ ਦੋ ਵਾਰੀ ਬਣਾ ਲੈਣਾ। ਹੁਣ ਸਿੱਧੇ ਪਾਸੇ ਆ ਗਏ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ।
ਲਓ ਜੀ, ਇਸ ਤਰ੍ਹਾਂ ਬਣਦਾ ਡਿਜ਼ਾਈਨ ਇਹ। ਹੁਣ ਅਸੀਂ ਪੰਜ ਸਲਾਈਆਂ ਉੱਪਰ ਕੱਢ ਲੈਣੀਆਂ, ਇੱਕ ਸਿਲਾਈ ਬਣ ਗਈ, ਪੰਜ ਚਾਰ ਸਲਾਈਆਂ ਹੋਰ ਕੱਢ ਕੇ ਤੇ ਅਸੀਂ ਇਹੀ ਡਿਜ਼ਾਈਨ ਫਿਰ ਸਟਾਰਟ ਕਰ ਲਾਂਗੇ ਉੱਪਰ। ਕਿੰਨਾ ਸੌਖਾ ਤੇ ਸੋਹਣਾ ਡਿਜ਼ਾਈਨ ਹੈ ਇਹ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਜਾਂ ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ ਪਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਚਲੋ ਜੀ, ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਘੰਟੀ ਦਾ ਬਟਨ ਵੀ ਦਬਾ ਦਿਆ ਕਰੋ ਜੀ। ਚਲੋ ਜੀ, ਮਿਲਦੇ ਕਿਸੇ ਨਵੀਂ ਵੀਡੀਓ 'ਚ।